ਪੰਡਿਤ ਗਗਨ ਸ਼ਰਮਾ ਜੀ। ਔਰ ਗਗਨ ਸ਼ਰਮਾ ਜੀ ਜਿਹੜੇ ਆ, ਇੱਕ ਇਹਨਾਂ ਦਾ ਗੁਰਦਾਸਪੁਰ ਸ਼ਹਿਰ ਦੇ ਵਿੱਚ ਆਪਣਾ ਇੱਕ ਰੁਤਬਾ ਵਾ ਔਰ ਲੋਕ ਇਹਨਾਂ ਨੂੰ ਬਹੁਤ ਪੂਜਦੇ ਆ। ਪੰਡਿਤ ਜੀ, ਸਭ ਤੋਂ ਪਹਿਲਾਂ ਅੱਜ ਦੀ ਗੱਲਬਾਤ ਦੇ ਵਿੱਚ ਤੁਹਾਡਾ ਸਵਾਗਤ ਆ। ਪੰਡਿਤ ਜੀ, ਇਹ ਦੱਸੋ ਕਿ ਰਕਸ਼ਾ ਬੰਧਨ ਦਾ ਤਿਉਹਾਰ ਜਿਹੜਾ ਵਾ, ਉਹ ਅਸੀਂ ਸਾਰੇ ਸੋਮਵਾਰ ਸੈਲੀਬ੍ਰੇਟ ਕਰਨ ਜਾ ਰਹੇ ਹਾਂ, ਮਨਾਉਣ ਜਾ ਰਹੇ ਹਾਂ।
ਜੀ ਜੀ ਜੀ
ਇਸ ਦਾ ਧਾਰਮਿਕ ਮਹੱਤਵ ਜਿਹੜਾ ਵਾ, ਧਾਰਮਿਕ ਪੱਖ ਤੋਂ ਰਕਸ਼ਾ ਬੰਧਨ ਦਾ ਕੀ ਪੁਰਾਣਾ ਇੱਕ ਇਤਿਹਾਸ ਆ ਜੀ?
ਜੈ ਸ਼੍ਰੀ ਰਾਮ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹਾਂਗਾ ਸਾਡੇ ਰਜੇਸ਼ ਪੰਡਤ ਜੀ ਦਾ, ਜੋ ਕਿ ਖੁਦ ਵੀ ਇੱਕ ਪੰਡਿਤ ਫੈਮਿਲੀ ਤੋਂ ਬਿਲੋਂਗ ਕਰਦੇ ਨੇ ਤੇ ਪੂਰੀ ਸਨਾਤਨ ਰੀਤੀ ਰਿਵਾਜ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਕਿਉਂਕਿ ਐਸੇ ਇਸ ਤਰ੍ਹਾਂ ਦੇ ਬੰਦੇ ਨੂੰ ਕੁਝ ਦੱਸਣਾ, ਜਾਣਕਾਰੀ ਦੇਣਾ ਬਹੁਤ ਅੱਛਾ ਲੱਗਦਾ ਕਿ ਜੋ ਸਨਾਤਨ ਦਾ ਸਨਮਾਨ ਵੀ ਕਰਦਾ ਹੈ ਤੇ ਜੋ ਖੁਦ ਸਨਾਤਨੀ ਹੈ ਤੇ ਜੋ ਖੁਦ ਸਨਾਤਨੀਆਂ ਵਿੱਚ ਵੀ ਪੰਡਿਤ ਪਰਿਵਾਰ ਤੋਂ ਬਿਲੋਂਗ ਕਰਦੇ, ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਮਜ਼ਾ ਹੀ ਕੁਝ ਹੋਰ ਹੁੰਦਾ।
ਜੀ ਜੀ ਜੀ। ਪੰਡਿਤ ਜੀ, ਰਕਸ਼ਾ ਬੰਧਨ ਨੂੰ ਲੈ ਕੇ ਦੱਸ ਦਿਓ ਕਿ ਕੀ ਇਹਨਾਂ ਦਾ ਪੁਰਾਣਾ ਜਿਹੜਾ ਇਤਿਹਾਸ ਹੈਗਾ ਵਾ, ਉਹਦੇ ਬਾਰੇ ਥੋੜਾ ਜਿਹਾ ਦਰਸ਼ਕਾਂ ਨੂੰ ਆਪਾਂ ਦੱਸ ਦਈਏ ਜੀ।
ਇਹ ਰਕਸ਼ਾ ਬੰਧਨ ਦਾ ਜਿਹੜਾ ਤਿਉਹਾਰ ਹੈ, ਇਹ ਸਦੀਆਂ ਤੋਂ ਹੀ, ਸਤਯੁਗ ਤੋਂ ਹੀ ਚੱਲਿਆ ਆ ਰਿਹਾ।
ਜੀ ਜੀ
ਦੇਵੀ ਦੇਵਤਾ ਵੀ ਜਦੋਂ ਉਹਨਾਂ ਦੇ ਭਰਾ ਜਦੋਂ ਯੁੱਧ ਦੇ ਮੈਦਾਨ ਵਿੱਚ ਜਾਂਦੇ ਸੀ, ਉਹਨਾਂ ਦੀ ਵਿਜੇ ਦੀ ਕਾਮਨਾ ਕਰਨ ਲਈ, ਉਹਨਾਂ ਦੀ ਜਿੱਤ ਦੀ ਕਾਮਨਾ ਕਰਨ ਲਈ ਜਿਹੜੇ ਆ ਉਹਨਾਂ ਨੂੰ ਰਕਸ਼ਾ ਸੂਤਰ ਬੰਨ੍ਹਦੇ ਸੀ। ਤੇ ਜਿਸ ਤਰ੍ਹਾਂ ਦ੍ਰੋਪਦੀ ਨੇ ਭਗਵਾਨ ਕ੍ਰਿਸ਼ਨ ਦੇ ਵੀ ਰਕਸ਼ਾ ਸੂਤਰ ਬੰਨਿਆ ਸੀ ਤੇ ਉਹਨਾਂ ਨੇ ਵਚਨ ਦਿੱਤਾ ਸੀ ਰਕਸ਼ਾ ਦਾ। ਉਸ ਤੋਂ ਬਾਅਦ ਰਾਜਾ ਬਲੀ ਨੂੰ ਵੀ ਉਹਨਾਂ ਦੀ ਭੈਣ ਨੇ ਜਿਹੜਾ ਰਕਸ਼ਾ ਸੂਤਰ ਬੰਨਿਆ ਸੀ। ਤੇ ਐਸੇ ਤਰ੍ਹਾਂ ਜਿਹੜਾ ਵਾ ਉਦੋਂ ਤੋਂ ਲੈ ਕੇ ਪ੍ਰਾਚੀਨ ਕਈ ਯੁੱਗਾਂ ਤੋਂ ਲੈ ਕੇ, ਜਿਹਦਾ ਇਹਦਾ ਹੀ ਕੋਈ ਨਿਸ਼ਚਿਤ ਸਮਾਂ ਨਹੀਂ ਕਹਿ ਸਕਦੇ ਕਿ ਕਦੋਂ ਤੋਂ ਸ਼ੁਰੂਆਤ ਹੋਈ, ਮਤਲਬ ਕਿ ਯੁੱਗਾਂ ਪਹਿਲਾਂ ਤੋਂ ਸ਼ੁਰੂਆਤ ਹੋਈ ਹੈ।
ਜੀ। ਪੰਡਿਤ ਜੀ, ਅੱਜ ਦੇ ਜ਼ਮਾਨੇ ਦੀ ਅਗਰ ਆਪਾਂ ਗੱਲ ਕਰੀਏ ਤਾਂ ਸਭ ਤੋਂ ਜ਼ਰੂਰੀ ਟਾਈਮਿੰਗ ਵਾ, ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ, ਟੈਕਨੋਲੋਜੀ ਦਾ ਜ਼ਮਾਨਾ ਵਾ। ਸਭ ਤੋਂ ਮੈਂ ਪਹਿਲਾਂ ਕਹਿੰਦਾ ਕਿ ਤੁਸੀਂ ਸਟੀਕ ਜਾਣਕਾਰੀ ਜਿਹੜੀ ਸਾਡੇ ਦਰਸ਼ਕਾਂ ਨੂੰ ਦਵੋ ਕਿ ਟਾਈਮਿੰਗ ਕੀ ਇਸ ਇਸ ਵਾਰ ਦੀ ਹੈ, ਰਕਸ਼ਾ ਬੰਧਨ ਦਾ ਸ਼ੁਭ ਮਹੂਰਤ ਜਿਹੜਾ ਵਾ ਉਹ ਕੀ ਹੈ ਜੀ?
ਇਸ ਵਾਰ ਰਕਸ਼ਾ ਬੰਧਨ ਦਾ ਤਿਉਹਾਰ ਜਿਹੜਾ ਉੱਨੀ ਅਗਸਤ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਮਨਾਇਆ ਜਾ ਰਿਹਾ ਪੂਰੇ ਭਾਰਤ ਦੇ ਵਿੱਚ, ਤੇ ਭਾਰਤ ਵਰਸ਼ ਦੇ ਨਾਲ ਨਾਲ ਪੂਰੇ ਵਿਸ਼ਵ ਦੇ ਵਿੱਚ ਵੀ ਜਿੱਥੇ ਸਨਾਤਨੀ ਲੋਕ ਰਹਿ ਰਹੇ ਨੇ, ਉਹ ਵੀ ਉੱਨੀ ਤਰੀਕ ਨੂੰ ਜਿਹੜਾ ਉੱਨੀ ਅਗਸਤ ਦੋ ਹਜ਼ਾਰ ਚੌਵੀ ਸੋਮਵਾਰ ਨੂੰ ਰਕਸ਼ਾ ਬੰਧਨ ਦਾ ਤਿਉਹਾਰ ਮਨਾਉਣਗੇ।
ਜੀ। ਹਾਂ
ਇਸ ਵਾਰੀ ਜਿਹੜੀ ਗੌਰ ਕਰਨ ਵਾਲੀ ਗੱਲ ਹੈ ਵਾ ਕਿ ਰਕਸ਼ਾ ਬੰਧਨ ਦੇ ਇਸ ਤਿਉਹਾਰ ਦੇ ਵਿੱਚ ਭਾਰਤੀ ਸਟੈਂਡਰਡ ਟਾਈਮ ਦੇ ਅਨੁਸਾਰ ਯਾਨੀ ਕਿ ਦੁਪਹਿਰ ਨੂੰ ਇੱਕ ਵੱਜ ਕੇ ਇਕੱਤੀ ਮਿੰਟ ਤੱਕ ਜਿਹੜੀ ਆ ਭੱਦਰਾ ਰਹੇਗੀ।
ਜੀ ਜੀ
ਤੇ ਉਸ ਭੱਦਰਾ ਕਾਲ ਨੂੰ ਸ਼ੁਰੂ ਤੋਂ ਹੀ ਸਾਡੇ ਸ਼ਾਸਤਰਾਂ ਦੇ ਵਿੱਚ, ਰਜੇਸ਼ ਜੀ, ਸਾਡੇ ਸ਼ਾਸਤਰਾਂ ਦੇ ਵਿੱਚ ਅਪਸ਼ਗੁਨ ਮੰਨਿਆ ਜਾਂਦਾ ਭੱਦਰਾ ਨੂੰ, ਕੋਈ ਸ਼ੁਭ ਕੰਮ ਨਹੀਂ ਕੀਤਾ ਜਾਂਦਾ।
ਜੀ ਜੀ ਹਾਂ ਬਿਲਕੁਲ ਜੀ ਜੀ ਜੀ
ਲੇਕਿਨ ਉਹਦੇ ਨਾਲ ਹੁਣ ਇਹ ਇੱਕ ਸਮੱਸਿਆ ਆ ਜਾਂਦੀ ਹੈ ਕਿ ਦੁਪਹਿਰ ਇੱਕ ਇਕੱਤੀ ਤੋਂ ਬਾਅਦ ਕਈ ਲੋਕਾਂ ਵਾਸਤੇ ਰੱਖੜੀ ਬੰਨਣਾ, ਸਿਰਫ ਕਈ ਲੋਕਾਂ ਵਾਸਤੇ, ਇਹ ਨਹੀਂ ਮੈਂ ਕਹਾਂਗਾ ਕਿ ਸਾਰੇ ਲੋਕ ਇੱਕ ਇਕੱਤੀ ਤੋਂ ਬਾਅਦ ਹੀ ਬੰਨਣ ਜਾਂ ਉਸ ਤੋਂ ਪਹਿਲੇ ਬੰਨਣ।
ਜੀ
ਸਿਰਫ ਮੈਂ ਦੱਸ ਰਿਹਾ ਕਿ ਕੋਸ਼ਿਸ਼ ਤੇ ਕਰਨੀ ਚਾਹੀਦੀ ਕਿ ਦੁਪਹਿਰ ਇੱਕ ਇਕੱਤੀ ਦਾ ਸਮਾਂ ਨਿਕਲ ਕੇ ਉਸ ਤੋਂ ਬਾਅਦ ਭੈਣਾਂ ਜਿਹੜੀ ਆ ਮਤਲਬ ਕਿ ਸੁੱਚੇ ਮੂੰਹ ਸੀ ਆਪਣੇ ਭਰਾ ਨੂੰ ਤਿਲਕ ਲਗਾ ਕੇ, ਆਪਣੇ ਈਸ਼ਟ ਦੇਵਤਾ ਦਾ ਪੂਜਨ ਕਰਕੇ, ਉਹਨਾਂ ਦੀ ਆਰਤੀ ਕਰਕੇ, ਉਹਨਾਂ ਨੂੰ ਰਕਸ਼ਾ ਸੂਤਰ ਬੰਨੇ ਤੇ ਉਹਨਾਂ ਦਾ ਮਿੱਠਾ ਮੂੰਹ ਕਰਾਏ।
ਜੀ।
ਲੇਕਿਨ ਅਗਰ ਕਿਸੇ ਭੈਣ ਨੂੰ ਜਾਂ ਅਗਰ ਕਿਸੇ ਭਰਾ ਨੂੰ ਥੋੜੀ ਜਲਦੀ ਹੈ, ਮਤਲਬ ਕਿ ਜਿਸ ਤਰ੍ਹਾਂ ਜੇ ਜਿਸ ਤਰ੍ਹਾਂ ਕਿਸੇ ਨੇ ਆਪਣੀ ਬੁਕਿੰਗ ਕਰਾਈ ਹੁੰਦੀ ਹੈ, ਕਈ ਲੋਕਾਂ ਨੇ ਨਾ, ਕੋਈ ਫਲਾਈਟ ਬੁੱਕ ਹੈ, ਕਿਸੇ ਦੀ ਟ੍ਰੇਨ ਬੁੱਕ ਆ, ਕਿਸੇ ਨੇ ਜਿਹੜੇ ਫਿਕਸ ਟਾਈਮ ਤੇ ਕਿਤੇ ਪਹੁੰਚਣਾ ਹੁੰਦਾ, ਉਸ ਕੇਸ ਦੇ ਵਿੱਚ ਇੱਕ ਭੱਦਰਾ ਦਾ ਇੱਕ ਦੇਖਿਆ ਜਾਂਦਾ ਪੁੱਛ ਕਾਲ।
ਜੀ ਜੀ ਹਾਂ ਬਿਲਕੁਲ ਜੀ ਬਿਲਕੁਲ, ਆ ਬਹੁਤ ਬਹੁਤ ਰੁਝੇਵੇਂ ਹੁੰਦੇ ਹਰ ਇੱਕ ਦੇ ਜੀ। ਹਾਂ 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 ਜੀ ਜੀ ਜੀ।
ਉਹ ਹੁੰਦਾ ਵਾ ਭੱਦਰਾ ਪੁੱਛ ਕਾਲ, ਜਿਹੜਾ ਭੱਦਰਾ ਦੇ ਵਿੱਚ ਜਿਹੜਾ ਟੋਟਲ ਜਿਹੜੇ ਭੱਦਰਾ ਦਾ ਸਮਾਂ ਹੁੰਦਾ, ਉਹਦੇ ਵਿੱਚ ਪੁੱਛ ਕਾਲ ਜਿਹੜਾ ਸਭ ਤੋਂ ਸ਼ੁਭ ਸਮੇਂ ਮੰਨਿਆ ਜਾਂਦਾ। ਉਹਦੇ ਵਿੱਚ ਜਿੰਨੇ ਵੀ ਅਸੀਂ ਕੰਮ ਕਰਦੇ ਨੇ ਸਾਰੇ ਸਿਰੇ ਚੜ੍ਹਦੇ ਆ। ਤੇ ਇੱਕ ਹੁੰਦਾ ਵਾ ਭੱਦਰਾ ਦਾ ਮੁੱਖ ਕਾਲ, ਜਿਹੜਾ ਕਿ ਸਭ ਤੋਂ ਅਸ਼ੁਭ ਮੰਨਿਆ ਜਾਂਦਾ।
ਹੂੰ ਹੂੰ ਹੂੰ
ਉਹਦੇ ਵਿੱਚ ਜੋ ਵੀ ਅਸੀਂ ਕੰਮ ਕਰੀਏ ਉਹ ਹਮੇਸ਼ਾ ਉਲਟੇ ਹੀ ਹੁੰਦੇ ਨੇ, ਅਸ਼ੁਭ ਸਾਬਿਤ ਹੁੰਦੇ ਨੇ।
ਜੀ। ਹਾਂ ਹਾਂ
ਤੇ ਇਸ ਵਾਰੀ ਜਿਹੜਾ ਦਾ ਭੱਦਰਾ ਮੁੱਖ ਕਾਲ, ਜਿਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਉਹ ਦੱਸ ਰਿਹਾ ਜਿਹਦੇ ਵਿੱਚ ਬਿਲਕੁਲ ਵੀ ਰਕਸ਼ਾ ਸੂਤਰ ਨਹੀਂ ਬੰਨਣਾ, ਉਹ ਸਮਾਂ ਹੈਗਾ ਸਵੇਰੇ ਦਸ ਚੁਰੰਜਾ ਤੋਂ ਲੈ ਕੇ ਤੇ ਬਾਰਾਂ ਵੱਜ ਕੇ ਅਠੱਤੀ ਮਿੰਟ ਤੱਕ ਦਾ।
ਜੀ
ਇਹ ਜਿਹੜਾ ਸਮਾਂ ਵਾ ਭੱਦਰਾ ਮੁੱਖ ਕਾਲ ਦਾ ਸਮਾਂ ਵਾ। ਜੇ ਕਿਸੇ ਨੂੰ ਜਲਦੀ ਵੀ ਹੋਏ, ਜ਼ਰੂਰੀ ਵੀ ਹੋਏ, ਫਿਰ ਵੀ ਇਹ ਸਮੇਂ ਦੇ ਵਿੱਚ ਬਿਲਕੁਲ ਵੀ ਰਕਸ਼ਾ ਸੂਤਰ ਭੈਣਾਂ ਆਪਣੇ ਭਰਾਵਾਂ ਨੂੰ ਨਾ ਬੰਨਣ।
ਜੀ।
ਤੇ ਦੂਸਰੀ ਗੱਲ ਹੈ ਇੱਕ ਭੱਦਰਾ ਪੁੱਛ ਕਾਲ, ਜਿਹਨੂੰ ਕਿ ਅਸੀਂ ਦੱਸਿਆ ਕਿ ਬਿਲਕੁਲ ਜਿਹੜਾ ਸਹੀ ਸਮੇਂ ਆ, ਬਿਲਕੁਲ ਸ਼ੁਭ ਸਮੇਂ ਆ, ਉਹ ਸ਼ੁਰੂ ਹੋਏਗਾ ਸਵੇਰੇ ਨੌ ਵੱਜ ਕੇ ਇਕਵੰਜਾ ਮਿੰਟ ਤੋਂ ਲੈ ਕੇ ਦਸ ਚੁਰੰਜਾ ਤੱਕ ਸਵੇਰ ਦੇ, ਯਾਨੀ ਕਿ ਇੱਕ ਘੰਟਾ ਤਿੰਨ ਮਿੰਟ ਦਾ ਜਿਹੜਾ ਸ਼ੁਭ ਸਮੇਂ ਆ।
ਹਾਂ ਹਾਂ ਜੀ
ਇਹ ਉਹਨਾਂ ਲੋਕਾਂ ਵਾਸਤੇ ਆ, ਮੈਂ ਸਿਰਫ ਉਹਨਾਂ ਲੋਕਾਂ ਦੀ ਗੱਲ ਕਰ ਰਿਹਾ, ਇਹ ਸਿਰਫ ਉਹਨਾਂ ਲੋਕਾਂ ਵਾਸਤੇ ਹੀ ਆ ਜਿਹੜੇ ਮਤਲਬ ਜਿਨ੍ਹਾਂ ਨੂੰ ਦੁਪਹਿਰ ਇੱਕ ਇਕੱਤੀ ਤੋਂ ਬਾਅਦ ਰਕਸ਼ਾ ਸੂਤਰ ਬੰਨਣਾ ਸੰਭਵ ਨਹੀਂ ਆ, ਜਿਨ੍ਹਾਂ ਨੂੰ ਕਿਤੇ ਐਮਰਜੈਂਸੀ ਆ ਜਾਂ ਕਿਸੇ ਨੇ ਆਣਾ ਵਾ, ਕਿਤੇ ਜਾਣਾ ਵਾ ਜਾਂ ਕੋਈ ਜ਼ਰੂਰੀ ਕੰਮ ਹੈ, ਤੇ ਉਹਨਾਂ ਲੋਕਾਂ ਵਾਸਤੇ ਸਿਰਫ ਇਹ ਸਮਾਂ ਨੌ ਇਕਵੰਜਾ ਤੋਂ ਦਸ ਚੁਰੰਜਾ, ਤੇ ਇਹਦੇ ਵਿੱਚ ਰਕਸ਼ਾ ਸੂਤਰ ਬੰਨਣ।
ਜੀ ਜੀ ਜੀ।
ਤੇ ਵੈਸੇ ਤੇ ਕੋਸ਼ਿਸ਼ ਕਰਨ ਕਿ ਦੁਪਹਿਰ ਇੱਕ ਇਕੱਤੀ ਦਾ ਭੱਦਰਾ ਦਾ ਪੂਰਾ ਸਮਾਂ ਨਿਕਲ ਜਾਏ ਤੇ ਭੈਣਾਂ ਜਿਹੜੀ ਖੁਸ਼ੀ-ਖੁਸ਼ੀ ਆਪਣੇ ਭਰਾਵਾਂ ਦੇ ਰਕਸ਼ਾ ਸੂਤਰ ਬੰਨੇ।
ਹਾਂ। ਪੰਡਿਤ ਜੀ, ਮੇਰਾ ਅਗਲਾ ਸਵਾਲ ਆ ਅੱਜ ਦੇ ਜ਼ਮਾਨੇ ਦੇ ਨਾਲ ਜੁੜਿਆ ਹੋਇਆ ਰੱਖੜੀ ਦਾ, ਮਤਲਬ ਕਿ ਅੱਜ ਦਾ ਜਿਹੜਾ ਸਮਾਂ ਹੁੰਦਾ ਚੱਲਦਾ ਪਿਆ ਵਾ ਪ੍ਰੈਜ਼ੈਂਟ ਟਾਈਮ, ਇਸ ਨੂੰ ਲੈ ਕੇ ਇੱਕ ਮੇਰਾ ਪ੍ਰਸ਼ਨ ਆ ਕਿ ਬਹੁਤ ਸਾਰੇ ਸਾਡੇ ਪੰਜਾਬ ਦੇ ਗੁਰਦਾਸਪੁਰ ਦੇ ਨੌਜਵਾਨ ਜਿਹੜੇ ਇਸ ਵੇਲੇ ਵਿਦੇਸ਼ਾਂ ਦੇ ਵਿੱਚ ਕੋਈ ਪੜ੍ਹਾਈ ਕਰਨ ਚਲਾ ਗਿਆ ਦਾ ਜਾਂ ਕੋਈ ਜੌਬ ਕਰਨ ਚਲਾ ਗਿਆ ਦਾ ਵਾ, ਯਾਨੀ ਕਿ ਮਤਲਬ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਭੈਣ ਭਰਾਵਾਂ ਦਾ ਇੱਕ ਦੂਜੇ ਤੱਕ ਪਹੁੰਚ ਪਾਉਣਾ ਹੀ ਜਿਹੜਾ ਵਾ ਪੋਸੀਬਲ ਨਹੀਂ ਰਹਿ ਗਿਆ।
ਹੂੰ ਹੂੰ
ਸਪੋਜ਼ ਕਿਸੇ ਦੀ ਸਿਸਟਰ ਦੀ ਸ਼ਾਦੀ ਹੋ ਗਈ ਦੀ ਆ, ਉਹ ਮੰਨ ਲਓ ਰਹਿ ਰਹੀ ਆ ਕੈਨੇਡਾ, ਠੀਕ ਹੈ ਜੀ, ਉਹ ਆਪਣੇ ਭਰਾ ਨੂੰ ਇੱਥੇ ਰੱਖੜੀ ਬੰਨਣ ਨਹੀਂ ਆ ਸਕਦੀ।
ਹੂੰ ਕੋਈ ਸੱਤ ਸਮੁੰਦਰ ਪਾਰ ਆ।
ਕਿਸੇ ਕੋਈ ਭੈਣ ਇੱਥੇ ਮੰਨ ਲਓ ਗੁਰਦਾਸਪੁਰ, ਭਰਾ ਉਹਦਾ ਅਮਰੀਕਾ ਬੈਠਾ ਦਾ ਵਾ। ਇਸ ਸਿਚੁਏਸ਼ਨ ਦੇ ਵਿੱਚ ਰਕਸ਼ਾ ਬੰਧਨ ਤੇ ਹਰ ਇੱਕ ਦੇ ਲਈ ਮਹੱਤਵਪੂਰਨ ਵਾ। ਇਸ ਸਥਿਤੀ ਦੇ ਵਿੱਚ ਭੈਣ ਭਰਾਵਾਂ ਨੂੰ ਜਿਹੜਾ ਵਾ ਕੀ ਕਰਨਾ ਚਾਹੀਦਾ ਵਾ, ਇਹਦੇ ਬਾਰੇ ਜਿਹੜੀ ਆ ਜ਼ਰੂਰ ਦੱਸੋ ਜੀ।
ਰਜੇਸ਼ ਜੀ, ਜੇ ਸਮਾਂ ਬਦਲ ਗਿਆ ਤੇ ਟੈਕਨੋਲੋਜੀ ਵੀ ਬਦਲ ਗਈ ਹੈ।
ਹਾਂ ਬਿਲਕੁਲ ਬਿਲਕੁਲ ਜੀ।
ਜਿਸ ਤਰ੍ਹਾਂ ਕੋਈ ਸੱਤ ਸਮੁੰਦਰ ਪਾਰ ਵੀ ਬੈਠਾ ਵਾ, ਅੱਜ ਕੱਲ ਭੈਣਾਂ ਕੀ ਕਰਦੀਆਂ ਕਿ ਰਕਸ਼ੇ ਰਖੜੀ ਜਿਹੜੀ ਰਖੜੀ ਜਿਹੜੀ ਸਪੀਡ ਪੋਸਟ ਉਹਨਾਂ ਨੂੰ ਭੇਜ ਦਿੰਦੇ ਨੇ, ਤੇ ਅੱਜ ਕੱਲ ਵੀਡੀਓ ਕਾਲਿੰਗ ਦੇ ਰਾਹੀਂ ਉਹਨਾਂ ਨੂੰ ਤਿਲਕ ਵੀ ਲਾ ਦਿੰਦੇ, ਉਹਨਾਂ ਦੀ ਆਰਤੀ ਵੀ ਕਰ ਦਿੰਦੇ, ਭਰਾ ਖੁਦ ਜਿਹੜੀ ਰਖੜੀ ਜਿਹੜੇ ਰਕਸ਼ਾ ਸੂਤਰ ਬੰਨ ਲੈਂਦੇ ਆ ਤੇ ਉਹਨਾਂ ਨੂੰ ਮਤਲਬ ਕਿ ਆਪਣੇ ਵੱਲੋਂ ਜੋ ਕੁਝ ਹੋ ਸਕਦਾ ਉਹਨਾਂ ਨੂੰ ਤਿਲਕ ਲਗਾ ਕੇ ਉਹਨਾਂ ਨੂੰ ਆਰਤੀ ਵੀ ਕਰਕੇ, ਤੇ ਉਹ ਵੀ ਹੋ ਸਕਦਾ।
ਹਾਂ ਹਾਂ ਜੀ ਹਾਂ ਬਿਲਕੁਲ ਬਿਲਕੁਲ ਜੀ ਜੀ ਜੀ। ਹਾਂ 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 ਜੀ ਜੀ ਗੁੱਡ ਗੁੱਡ ਜੀ
ਜੇ ਟੈਕਨੋਲੋਜੀ ਵੀ ਸਮੇਂ ਦੇ ਹਿਸਾਬ ਨਾਲ ਟੈਕਨੋਲੋਜੀ ਵੀ ਬਦਲੀ ਆ, ਜੇ ਸਾਡੇ ਰਿਸ਼ਤਿਆਂ ਦੇ ਵਿੱਚ ਜੇ ਦੂਰੀ ਆਈ ਹੈ ਤੇ ਟੈਕਨੋਲੋਜੀ ਨੇ ਉਹਨਾਂ ਨੂੰ ਕਲੋਜ਼ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ।
ਜੀ ਹਾਂ ਪੰਡਿਤ ਜੀ, ਮੈਨੂੰ ਇਹ ਦੱਸੋ ਕਿ ਹਰ ਧਾਰਮਿਕ ਤਿਉਹਾਰ ਦੇ ਵਿੱਚ ਵਿਸ਼ੇਸ਼ ਚੀਜ਼ਾਂ ਦਾ ਇੱਕ ਦਾਨ ਪੁੰਨ ਜਿਹੜਾ ਵਾ ਉਹਦਾ ਵੀ ਮਹੱਤਵ ਰਹਿੰਦਾ ਵਾ।
ਬਿਲਕੁਲ ਜੀ।
ਇਸ ਵਾਰ ਰਕਸ਼ਾ ਬੰਧਨ ਦੇ ਉੱਪਰ ਕੀ ਕੁਝ ਲੋਕਾਂ ਨੂੰ, ਆਮ ਲੋਕਾਂ ਨੂੰ, ਜਿਸ ਤਰ੍ਹਾਂ ਮੰਦਿਰ ਜਾ ਕੇ ਜਾਂ ਜਿਹੜੇ ਪੁਰੋਹਿਤ ਨੇ ਜਾਂ ਪੰਡਿਤ ਨੇ ਉਹਨਾਂ ਨੂੰ ਜਾ ਕੇ ਜਿਹੜਾ ਵਾ ਕਿਹੜੀਆਂ ਚੀਜ਼ਾਂ ਦਾ ਦਾਨ ਪੁੰਨ ਕਰਨਾ ਚਾਹੀਦਾ ਵਾ ਜਿਹਦੇ ਨਾਲ ਉਹਨਾਂ ਦਾ ਆਉਣ ਵਾਲਾ ਸਮਾਂ ਜਿਹੜਾ ਵਾ ਚੰਗਾ ਰਹੇਗਾ?
ਹੂੰ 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 ਰਜੇਸ਼ ਜੀ, ਇਹ ਜਿਹੜੀ ਸਾਵਣ ਮਹੀਨੇ ਦੀ ਪੁੰਨਿਆ ਹੁੰਦੀ ਆ, ਸਾਵਣ ਮਹੀਨਾ ਤੇ ਤੁਸੀਂ ਪੂਰਾ ਜਾਣਦੇ ਹੋ ਭੋਲੇਨਾਥ ਦਾ ਮਹੀਨਾ, ਸ਼ਿਵ ਜੀ ਦੀ ਲੋਕ ਪੂਜਾ ਕਰਦੇ, ਪੂਰਾ ਮਹੀਨਾ ਪੂਜਾ ਕਰਦੇ ਆ, ਉਹਨਾਂ ਨੂੰ ਦੁੱਧ, ਦਹੀਂ ਵਗੈਰਾ, ਵਾਈਟ ਚੀਜ਼ਾਂ, ਚਾਵਲ ਵਗੈਰਾ ਖੂਬ ਚੜਾਉਂਦੇ ਨੇ।
ਜੀ ਹਾਂ ਬਿਲਕੁਲ ਜੀ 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 ਬਿਲਕੁਲ ਜੀ
ਤੇ ਜਿਹੜੀ ਸਾਵਣ ਮਹੀਨੇ ਦੀ ਪੁੰਨਿਆ ਵਾ, ਪੁੰਨਿਆ ਤੇ ਹਮੇਸ਼ਾ ਵਿਸ਼ਨੂੰ ਭਗਵਾਨ ਦੀ ਪੂਜਾ ਹੁੰਦੀ ਨੇ, ਲੇਕਿਨ ਸਾਵਣ ਮਹੀਨੇ ਦੀ ਪੁੰਨਿਆ ਇਸ ਵਾਰੇ ਸੋਮਵਾਰ ਦਾ ਯੋਗ ਵੀ ਬਣ ਰਿਹਾ ਹੈਨਾ, ਕਿਉਂਕਿ ਸਾਵਣ ਮਹੀਨਾ ਜਿਹੜਾ ਖਤਮ ਹੋਏਗਾ ਪੂਰਨਿਮਾ ਤੋਂ ਖਤਮ ਹੋ ਕੇ ਅਗਲਾ ਮਹੀਨਾ ਸਮਝੋ ਭਾਦੋ ਮਹੀਨਾ ਵੀ ਸ਼ੁਰੂ ਹੋ ਗਿਆ।
ਜੀ ਹਾਂ ਹਾਂ ਬਿਲਕੁਲ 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 ਜੀ ਜੀ
ਕਈ ਵਾਰ ਅਸੀਂ ਸੰਗਰਾਂਦੀ ਤੋਂ ਅਗਲਾ ਮਹੀਨਾ ਲੈਂਦੇ ਆ।
ਹਾਂ
ਜਿਹੜੇ ਲੋਕ ਸੰਗਰਾਂਦ ਤੋਂ ਮਹੀਨਾ ਲੈਂਦੇ ਆ, ਉਹਨਾਂ ਦਾ ਮਹੀਨਾ ਜਿਹੜਾ ਭਾਦਰਪਦ ਸੰਗਰਾਂਦੀ ਸੋਲਾਂ ਅਗਸਤ ਤੋਂ ਸ਼ੁਰੂ ਹੋ ਚੁੱਕੀ ਆ, ਤੇ ਜਿਹੜੇ ਪੂਰਨਿਮਾ ਤੋਂ ਅਗਲਾ ਮਹੀਨਾ ਸ਼ੁਰੂ ਕਰਦੇ ਆ, ਉਹਨਾਂ ਦਾ ਅਗਲਾ ਮਹੀਨਾ ਉੱਨੀ ਅਗਸਤ ਤੋਂ ਬਾਅਦ, ਯਾਨੀ ਸਾਵਨ ਪੁੰਨਿਆ ਤੋਂ ਬਾਅਦ ਭਾਦਰਪਦ ਮਹੀਨਾ ਸ਼ੁਰੂ ਹੋਏਗਾ।
ਹੋ ਚੁੱਕੀ ਹੈ ਜੀ ਜੀ
ਤੇ ਜਿਹੜਾ ਸਾਵਨ ਮਹੀਨੇ ਨੂੰ ਜਿਹੜਾ ਦਾਨ ਆ, ਇਸ ਦਿਨ ਜਿਹੜਾ ਵਾ ਇੱਕ ਤੇ ਸ਼ਿਵਜੀ ਭਗਵਾਨ ਦੀ ਜ਼ਰੂਰ ਪੂਜਾ ਕਰਨ, ਕਿਉਂਕਿ ਜਾਂਦੇ ਜਾਂਦੇ ਜਿਹੜਾ ਵਾ ਪੁੰਨਿਆ ਵਾਲੇ ਦਿਨ ਮੰਡੇ ਦਾ ਵੀ ਜਿਹੜਾ ਵਾ ਇਸ ਦਿਨ ਕੰਬੀਨੇਸ਼ਨ ਆ ਰਿਹਾ, ਤੇ ਭੋਲੇਨਾਥ ਨੂੰ ਵੀ ਜਿਹੜਾ ਅਭਿਸ਼ੇਕ ਕਰਨ ਦੁੱਧ ਨਾਲ।
ਜੀ ਹਾਂ ਬਿਲਕੁਲ ਬਿਲਕੁਲ ਜੀ ਜੀ
ਤੇ ਇਸ ਦਿਨ ਕੋਈ ਵਾਈਟ ਚੀਜ਼ ਕਿਸੇ ਨੂੰ, ਕੋਈ ਬਜ਼ੁਰਗ ਨੂੰ ਜਾਂ ਕੋਈ ਜ਼ਰੂਰਤਮੰਦ ਨੂੰ ਕੋਈ ਚਿੱਟੀ ਚੀਜ਼ ਇਸ ਤਰ੍ਹਾਂ ਦੁੱਧ, ਦਹੀਂ ਜਾਂ ਕੋਈ ਚਾਵਲ, ਇਸ ਤਰ੍ਹਾਂ ਦੀ ਚੀਜ਼ ਦਾਨ ਕਰਨ।
ਜੀ ਜੀ
ਤੇ ਦੂਸਰੇ ਨੰਬਰ ਤੇ ਇਸ ਦਿਨ ਪੂਰਨਿਮਾ ਦਾ ਦਿਨ ਆ, ਵਿਸ਼ਨੂੰ ਭਗਵਾਨ ਜੀ ਦੀ ਵੀ ਪੂਜਾ ਹੁੰਦੀ ਆ।
ਜੀ
ਵਿਸ਼ਨੂੰ ਭਗਵਾਨ ਜੀ ਦੇ ਨਾਲ ਇਸ ਦਿਨ ਕ੍ਰਿਸ਼ਨ ਜੀ ਦੀ ਵੀ ਪੂਜਾ ਹੋਏਗੀ। ਕਿਉਂ? ਕਿਉਂਕਿ ਜਦੋਂ ਭੈਣਾਂ ਰਕਸ਼ਾ ਸੂਤਰ ਬੰਨ੍ਹਦੀਆਂ ਨੇ ਭਰਾਵਾਂ ਦੀ ਕਲਾਈ ਤੇ, ਤੇ ਪਹਿਲਾਂ ਕ੍ਰਿਸ਼ਨ ਭਗਵਾਨ ਜੀ ਦਾ ਆਸ਼ੀਰਵਾਦ ਲੈਂਦੀਆਂ ਹੈ।
ਜੀ ਹਾਂ ਬਿਲਕੁਲ ਬਿਲਕੁਲ
ਤੇ ਕ੍ਰਿਸ਼ਨ ਭਗਵਾਨ ਜੀ ਵੀ ਸਾਡੇ ਵਿਸ਼ਨੂੰ ਭਗਵਾਨ ਜੀ ਦੇ ਅਵਤਾਰ ਨੇ। ਤੇ ਇਸ ਦਿਨ ਵਿਸ਼ਨੂੰ ਭਗਵਾਨ ਜੀ ਦੀ, ਸ਼ਿਵ ਜੀ ਭਗਵਾਨ ਦਾ, ਕ੍ਰਿਸ਼ਨ ਭਗਵਾਨ ਦੀ ਪੂਜਾ ਦਾ ਜਿਹੜਾ ਵਿਸ਼ੇਸ਼ ਮਹੱਤਵ ਰਹੇਗਾ।
ਜੀ ਜੀ। ਪੰਡਿਤ ਜੀ, ਮੇਰਾ ਲਾਸਟ ਸਵਾਲ ਅੱਜ ਦੀ ਗੱਲਬਾਤ ਦਾ, ਕਿਉਂਕਿ ਤੁਸੀਂ ਇੱਕ ਜੋਤਸ਼ੀ ਵੀ ਔਰ ਬਹੁਤ ਸਾਰੇ ਲੋਕ ਆਨਲਾਈਨ ਵੀ ਮੈਂ ਦੇਖਦਾ ਵਾਂ ਜਾਂ ਵੈਸੇ ਵੀ ਜਿਹੜਾ ਵਾ ਕਾਫੀ ਰਸ਼ ਰਹਿੰਦਾ ਵਾ। ਚਲੋ ਅੱਜ ਅਸੀਂ ਤੁਹਾਡਾ ਥੋੜਾ ਜਿਹਾ ਸਮਾਂ ਲੈ ਲਿਆ ਵਾ। ਬਤੌਰ ਇੱਕ ਜੋਤਸ਼ੀ ਜਿਹੜਾ ਵਾ ਉਹ ਥੋੜਾ ਜਿਹਾ ਸਾਡੇ ਵਿਊਅਰਸ ਨੂੰ ਦੱਸ ਦਿਓ ਕਿ ਆਉਣ ਵਾਲਾ ਸਮਾਂ, ਜਿਸ ਤਰ੍ਹਾਂ ਕਿ ਪਹਾੜਾਂ ਦੇ ਵਿੱਚ ਅਚਾਨਕ ਬਹੁਤ ਸਾਰੀ ਤਬਾਹੀ ਹੋਈ ਹੈ ਲੈਂਡਸਲਾਈਡਿੰਗ ਦੇ ਨਾਲ, ਬੱਦਲ ਫਟਣ ਦੇ ਨਾਲ, ਹਾਂਜੀ, ਔਰ ਕਾਫੀ ਜਲ ਪ੍ਰਲੈ ਆਈ ਆ, ਜਿਹੜਾ ਵਾ ਸਾਡੇ ਪੰਜਾਬ ਦੇ ਲਈ ਖਾਸ ਕਰਕੇ ਗੁਰਦਾਸਪੁਰ ਜ਼ਿਲ੍ਹੇ ਦੇ ਲਈ ਜਿਹੜਾ ਆਉਣ ਵਾਲਾ ਸਮਾਂ ਵਾ ਉਹ ਕਿਸ ਤਰ੍ਹਾਂ ਦਾ ਰਹਿਣ ਜਾ ਰਿਹਾ ਵਾ, ਥੋੜਾ ਜਿਹਾ ਇਹਦੇ ਬਾਰੇ ਚਾਨਣਾ ਪਾ ਦਿਓ
ਦੇਖੋ, ਗੁਰਦਾਸਪੁਰ ਦੇ ਵਿੱਚ ਤੇ ਫਿਲਹਾਲ ਇਸ ਤਰ੍ਹਾਂ ਦੀ ਆਪਣੇ ਸ਼ਹਿਰ ਦੇ ਵਿੱਚ ਤੇ ਕੋਈ ਸੰਭਾਵਨਾ ਨਜ਼ਰ ਨਹੀਂ ਆਉਂਦੀ।
ਜੀ। ਜੀ
ਬਾਕੀ ਜਿਹੜਾ ਤੁਸੀਂ ਲੈਂਡ ਸਲਾਈਡਿੰਗ ਕਹਿ ਰਹੇ ਹੋ, ਇਹ ਇੱਕ ਕੁਦਰਤ ਦੇ ਹੱਥ ਆ, ਕਿਉਂਕਿ ਉਸ ਕੁਦਰਤ ਤੋਂ ਉੱਪਰ ਦੁਨੀਆ ਦੀ ਕੋਈ ਤਾਕਤ ਨਹੀਂ ਹੈਗੀ।
ਹਾਂ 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 ਬਿਲਕੁਲ ਜੀ
ਕੋਈ ਨਹੀਂ ਜਾਣ ਸਕਦਾ ਕਿ ਕੋਈ ਕੁਦਰਤੀ ਕਹਿਰ ਕਦੋਂ ਤੇ ਕਿੱਥੇ ਕਿਸ ਸਮੇਂ ਆਏਗਾ।
ਜੀ
ਇਹ ਕੁਦਰਤ ਤੋਂ ਵੱਡਾ ਕੋਈ ਜੋਤਸ਼ੀ, ਕੋਈ ਪੰਡਿਤ ਕੁਦਰਤ ਤੋਂ ਉੱਪਰ ਨਹੀਂ ਹੈ।
ਜੀ
ਤੇ ਲੇਕਿਨ ਜੇ ਥੋੜਾ ਬਹੁਤ ਜਿਸ ਤਰ੍ਹਾਂ ਜੇ ਕਰੀਏ ਵੀ ਕੈਲਕੂਲੇਸ਼ਨ ਤੇ ਆਪਣੇ ਗੁਰਦਾਸਪੁਰ ਸ਼ਹਿਰ ਨੂੰ, ਗੁਰਦਾਸਪੁਰ ਜ਼ਿਲ੍ਹੇ ਨੂੰ ਇਸ ਤਰ੍ਹਾਂ ਦਾ ਕੋਈ ਖਾਸ ਮੈਨੂੰ ਨਹੀਂ ਲੱਗਦਾ ਕੋਈ ਖਤਰੇ ਦਾ ਕੋਈ ਸਾਹਮਣਾ ਕਰਨਾ ਪਏਗਾ।
ਜੀ ਗੱਲਬਾਤ ਲਈ ਧੰਨਵਾਦ। ਗੁਰਦਾਸਪੁਰ ਜ਼ਿਲ੍ਹੇ ਦੇ ਲਈ ਆਉਣ ਵਾਲਾ ਸਮੇਂ ਜਿਹੜਾ ਵਾ ਬਹੁਤ ਹੀ ਖੁਸ਼ੀਆਂ ਭਰਿਆ ਹੋਏਗਾ। ਤੁਸੀਂ ਲਗਾਤਾਰ ਬਣੇ ਰਹੋ ਅ, ਆਪਣੇ ਇਸ news channel Express news net ਦੇ ਲਈ। ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਧੰਨਵਾਦ।